ਇੱਕ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਹੈ ਨਾ? ਤੇ ਮੈਂ ਪੁੱਛ ਰਿਹਾ ਸੀ ਆਫੀਸਰ ਸਾਹਿਬਾਨ ਨੂੰ ਵੀ ਇਹ ਜਿਹੜਾ ਬਾਕੀ ਇੱਥੇ ਵਰਤਾਰਾ ਵਰਤ ਰਿਹਾ ਔਰ 2 ਮਹੀਨੇ ਤੋਂ ਭੰਗ ਘੋਟੀ ਜਾ ਰਹੀ ਹੈ, ਉਹ ਪਾਪੜ, ਪਤਾ ਨਹੀਂ ਕੀ ਕੀ ਉਹਦੇ ਅੰਤਰਗਤ, ਮਤਲਬ ਜਿਹੜਾ ਯੂਥ ਹੈ ਨਾ, ਉਹਨੂੰ ਅਵੇਲੇਬਲ ਹੋ ਰਿਹਾ ਪਿੱਲੋ। ਗੇਟ ਆਫ ਵੇ ਹੈ ਇਹ ਜ਼ਿੰਦਗੀ ਦੀ ਬਰਬਾਦੀ ਦਾ, ਜਿਹੜਾ ਸਾਨੂੰ ਸੌਖਾ ਦਿਸ ਰਿਹਾ। ਇਹਦੇ ਵਿਰੁੱਧ ਪਤਾ ਨਹੀਂ ਕਿ ਜਾਂ ਇਹ ਮਾਫ ਕੀਤੇ ਹੋਏ ਨੇ ਵਿੱਚੋਂ। ਜੇ ਯੁੱਧ ਹੈ, ਜੇ ਪਤਾ ਹੈ ਵੀ ਜ਼ਿੰਦਗੀ ਨਰਕ ਬਣ ਰਹੀ ਹੈ, ਤੇ ਮੈਂ ਤੇ ਵਾਸਤਾ ਪਾ ਕੇ ਕਹਿੰਦਾ ਵੀ ਚਲੋ ਮੰਨ ਲਓ ਵੀ ਉਹ ਰੈਵੀਨਿਊ ਆਉਂਦਾ ਹੈ ਨਾ ਨਸ਼ੇ ਦਾ, ਇਹ ਮਜਬੂਰੀ ਹੁੰਦੀ, ਸਰਕਾਰਾਂ ਚੱਲਦੀਆਂ। ਤੁਹਾਨੂੰ ਤਰਲਾ ਲੈ ਕੇ, ਹੱਥ ਜੋੜ ਕੇ, ਸਰਕਾਰ ਕਿਸੇ ਦੀ ਹੋਵੇ, ਮੈਂ ਬੇਨਤੀ ਕਰਦਾ, ਧਰਮ ਦੇ ਨਾਂ ਤੇ ਸਾਨੂੰ ਯਾਤਰਾ ਨਾ ਕਰਾਓ, ਧਰਮ ਦੇ ਨਾਂ ਤੇ ਸਾਡੇ ਨਗਰ ਕੀਰਤਨ ਨਾ ਕੱਢੋ, ਕੋਈ ਚਿੰਤਾ ਨਹੀਂ। ਮੈਨੂੰ ਪਤਾ ਕਰੋੜਾਂ ਰੁਪਈਆ ਖਰਚਾ ਹੁੰਦਾ ਤੁਹਾਡਾ, ਤੁਹਾਡਾ ਅਹਿਸਾਨ ਬੜਾ ਵੱਡਾ ਵੀ ਤੁਸੀਂ ਸਾਡੇ ਬੱਚਿਆਂ ਦੀ ਜ਼ਿੰਦਗੀ ਬਚਾਉਣ ਵਾਸਤੇ ਨਸ਼ੇ ਬੰਦ ਕਰ ਦਿਓ ਪੰਜਾਬ ਚੋਂ, ਧਰਮ ਦਾ ਕੰਮ ਆਪੇ ਕਰ ਲਵਾਂਗੇ ਅਸੀਂ।
ਵਾਕਈ।
ਤੇ ਉਹ ਮਤਲਬ ਲੋਕਤੰਤਰ ਦਾ ਤੇ ਤੁਸੀਂ ਵੇਖ ਹੀ ਰਹੇ ਹੋ ਕਿ ਜੇ ਕੋਈ ਬੋਲੇਗਾ ਵੀ ਤੇ ਉਹਦਾ ਗਲਾ ਕਿਵੇਂ ਘੁੱਟ ਦੇਣਾ।